ਘਿਓ ਮੰਡੀ ਬੱਸ ਅੱਡੇ ਵਿਖੇ ਹੋਟਲ ਤੇ ਦੇਹ ਵਪਾਰ ਦਾ ਧੰਦਾ ਕਰਾਉਣ ਵਾਲੇ ਤਿੰਨ ਕੀਤੇ ਕਾਬੂ। ਮਿਲੀ ਜਾਣਕਾਰੀ ਅਨੁਸਾਰ ਥਾਣਾ ਏ ਡਿਵੀਜ਼ਨ ਦੇ ਇੰਸਪੈਕਟਰ ਬਲਜਿੰਦਰ ਸਿੰਘ ਸਮੇਤ ਏਐਸਆਈ ਸਤਨਾਮ ਸਿੰਘ, ਸਿਪਾਹੀ ਅਰਸ਼ਦੀਪ ਸਿੰਘ, ਸਿਪਾਹੀ ਗਗਨਦੀਪ ਸਿੰਘ ਤੇ ਮਹਿਲਾ ਸਿਪਾਹੀ ਜਸਵਿੰਦਰ ਕੌਰ ਗਸ਼ਤ ਦੇ ਸਬੰਧ ਵਿੱਚ ਘਿਓ ਮੰਡੀ ਚੌਂਕ ਮੌਜੂਦ ਸੀ ਕਿ ਉਹਨਾਂ ਪਾਸ ਮੁਖਬਰ ਖਾਸ ਨੇ ਆ ਕੇ ਇਤਲਾਹ ਦਿੱਤੀ ਕਿ ਸਤਵਿੰਦਰ ਸਿੰਘ ਪੁੱਤਰ ਕੁਲਵੰਤ ਸਿੰਘ ਵਾਸੀ ਦੇਵੀ ਦਾਸਪੁਰਾ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਆਪਣੇ ਬੇਟੇ ਗੁਰਕਰਨ ਸਿੰਘ ਦੇ ਤੇ ਮੈਨੇਜਰ ਹਰਜਿੰਦਰ ਸਿੰਘ ਪੁੱਤਰ ਪ੍ਰਤਾਪ ਸਿੰਘ ਵਾਸੀ ਦੇ ਪੱਖੋਂ ਕੇ ਜ਼ਿਲ੍ਹਾ ਤਰਨਤਾਰਨ ਨਾਲ ਹੋਟਲ ਅੰਮ੍ਰਿਤਸਰ ਹੋਮ ਸਟੇ ਨਜ਼ਦੀਕ ਵੀਰ ਭਾਨ ਮੰਦਰ ਘਿਓ ਮੰਡੀ ਅੰਮ੍ਰਿਤਸਰ ਕਿਰਾਏ ਤੇ ਲੈ ਲਿਆ ਹੋਇਆ ਹੈ ਤੇ ਉਕਤ ਹੋਟਲ ਵਿੱਚ ਭੋਲੀਆਂ ਭਾਲੀਆਂ ਲੜਕੀਆਂ ਨੂੰ ਵਰਗਲਾ ਕੇ ਉਹਨਾਂ ਪਾਸੋਂ ਜਿਸਮ ਫਰੋਸ਼ੀ ਦਾ ਧੰਦਾ ਕਰਵਾਉਂਦੇ ਹਨ। ਸਿਪਾਹੀ ਗਗਨਦੀਪ ਸਿੰਘ ਨੂੰ ਥਾਣਾ ਭੇਜਿਆ ਤੇ ਇੰਸਪੈਕਟਰ ਬਲਜਿੰਦਰ ਸਿੰਘ ਮੁਖਬਰ ਨੂੰ ਫਾਰਗ ਕਰਕੇ ਸਮੇਤ ਸਾਥੀ ਕਰਮਚਾਰੀਆਂ ਹੋਟਲ ਰਵਾਨਾ ਅੰਮ੍ਰਿਤਸਰ ਹੋਮ ਸਟੇ ਹੋਏ ਤੇ ਹੋਟਲ ਦੇ ਕਾਊਂਟਰ ਤੇ ਹਰਿੰਦਰ ਸਿੰਘ ਪੁੱਤਰ ਪ੍ਰਤਾਪ ਸਿੰਘ ਵਾਸੀ ਪੱਤੀ ਲਹਿੰਦੀ ਬੈਕ ਸਾਈਡ ਅਰਵਿੰਦਰਪਾਲ ਸਿੰਘ ਦੀ ਕੋਠੀ ਪਿੱਖ ਪੱਖੋਂ ਕੇ ਜ਼ਿਲ੍ਹਾ ਤਰਨਤਾਰਨ ਮੈਨੇਜਰ ਕੰਮ ਕਰਦਾ ਹੈ। ਨਜ਼ਦੀਕ ਖੜੇ ਸਤਿੰਦਰ ਸਿੰਘ ਪੁੱਤਰ ਕੁਲਵੰਤ ਸਿੰਘ ਵਾਸੀ ਦੇਸੀ ਦਾਸਪੁਰਾ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਕਮਰਾ ਨੰਬਰ 101 ਵਿੱਚ ਨਿਕਲੇ। ਗੁਰਕਰਨ ਸਿੰਘ ਪੁੱਤਰ ਸਤਵਿੰਦਰ ਸਿੰਘ ਪੁੱਤਰ ਕੁਲਵੰਤ ਸਿੰਘ ਵਾਸੀ ਦੇਵੀ ਦਾਸਪੁਰਾ ਅੰਮ੍ਰਿਤਸਰ ਨੂੰ ਕਾਬੂ ਕੀਤਾ ਤੇ ਕਮਰਾ ਨੰਬਰ 102 ਵਿੱਚ ਤਿੰਨ ਲੜਕੀਆਂ ਬਰਾਮਦ ਹੋਈਆਂ, ਜੋ ਮੁਕੱਦਮਾ ਦਰਜ ਕਰਕੇ ਰਜਿਸਟਰ ਮੁਕੱਦਮਾ ਦੇ ਤਫਤੀਸ਼ ਅਮਲ ਵਿੱਚ ਲਿਆਂਦੀ ਗਈ ਹੈ। ਦੋਸ਼ੀਆਂ ਸਤਿੰਦਰ ਸਿੰਘ ਪੁੱਤਰ ਕੁਲਵੰਤ ਸਿੰਘ ਵਾਸੀ ਦੇਵੀਪੁਰਾ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ, ਗੁਰਸ਼ਰਨ ਸਿੰਘ ਪੁੱਤਰ ਸਤਵਿੰਦਰ ਸਿੰਘ ਪੁੱਤਰ ਕੁਲਵੰਤ ਸਿੰਘ ਵਾਸੀ ਦੇਵੀਦਾਸਪੁਰਾ ਅੰਮ੍ਰਿਤਸਰ, ਹਰਿੰਦਰ ਸਿੰਘ ਪ੍ਰਤਾਪ ਸਿੰਘ ਵਾਸੀ ਪੱਤੀ ਲਹਿੰਦੀ ਬੈਕ ਸਾਈਡ ਰਵਿੰਦਰਪਾਲ ਸਿੰਘ ਦੀ ਕੋਠੀ ਪੱਖੋਂ ਕੇ ਜ਼ਿਲ੍ਹਾ ਤਰਨਤਾਰਨ ਨੂੰ ਗ੍ਰਿਫਤਾਰ ਕੀਤਾ।
ਕੱਲ ਮਿਤੀ 8 ਜੁਲਾਈ 2025 ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਵਿੱਚ ਬੱਸ ਸਟੈਂਡ ਮਾਸਿੰਗ ਗੇਟ ਨੇੜੇ ਇੱਕ ਲੇਡੀਜ਼ ਵੱਲੋਂ ਐਂਟੀ ਸੋਸ਼ਲ ਐਕਟੀਵਿਟੀਜ਼ ਨੂੰ ਬੜਾਵਾ ਦਿਆ ਜਾ ਰਿਹਾ ਸੀਗਾ ਜਿਸ ਤੇ ਸਵਿਫਟ ਐਕਸ਼ਨ ਕਰਦੇ ਹੋਏ ਜਿਹੜੀ ਡਿਵੀਜ਼ਨ ਏ ਦੀ ਟੀਮ ਹੈਗੀ ਆ ਉਹਨਾਂ ਨੇ ਕਾਰਵਾਈ ਕਰਦੇ ਹੋਏ ਜਿਹੜੇ ਹੋਟਲ ਸੀਗਾ ਇਹਦੇ ਵਿੱਚ ਹੋਟਲ ਏਸੀ ਇਨ ਇਹਦੇ ਉੱਪਰ ਧਾਰਾ 223 ਬੀਐਨਐਸ ਦੇ ਤਹਿਤ ਇਹਨੂੰ ਆਪਾਂ ਜਿਹੜਾ ਹੈਗਾ ਇਹਨਾਂ ਦੇ ਮੈਨੇਜਰ ਨੂੰ ਬੁੱਕ ਕੀਤਾ ਹੈਗਾ ਆ ਤੇ ਅਗਲੀ ਜਿਹੜੀ ਤਫਤੀਸ਼ ਹੈ ਉਹ ਇਹਦੇ ਵਿੱਚ ਚੱਲ ਰਹੀ ਹੈ। ਨਾਲ ਮੈਂ ਆਪ ਜੀ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਜਿਹੜਾ ਇਹ ਐਂਟੀ ਸੋਸ਼ਲ ਐਕਟੀਵਿਟੀਜ਼ ਜਿਹੜੀਆਂ ਇੱਥੇ ਚੱਲਦੀਆਂ ਹੈਗੀਆਂ ਆ ਇਸੇ ਅੰਤਰਗਤ ਹੀ ਆਪਾਂ 7 ਜੁਲਾਈ 2025 ਨੂੰ ਜਿਹੜਾ ਇੱਕ ਹੋਟਲ ਹੈਗਾ ਆ ਅੰਮ੍ਰਿਤਸਰ ਹੋਮ ਸਟੇ ਇਹਦੇ ਵਿੱਚ ਵੀ ਆਪਾਂ ਟਰੈਪ ਲਾ ਕੇ ਆਪਾਂ ਇਹਦੇ ਵਿੱਚੋਂ ਤਿੰਨ ਲੜਕੀਆਂ ਆਪਾਂ ਰਿਕਵਰ ਕੀਤੀਆਂ ਸੀਗੀਆਂ ਤੇ ਜਿਹੜੇ ਇਹਦੇ ਵਿੱਚ ਇਨਵੋਲਵ ਪਰਸਨ ਸੀਗੇ ਜਿਹੜੇ ਉਹਨਾਂ ਦੇ ਮੈਨੇਜਰ ਸੀਗੇ ਤੇ ਜਿਹੜਾ ਉੱਥੇ ਦਾ ਜਿਹੜਾ ਸਟਾਫ ਸੀਗਾ ਉਹਨੂੰ ਆਪਾਂ 3 ਆਪਣਾ under section 3, 5 and 9 Immoral Traffic Prevention Act 1956 ਦੇ ਅੰਤਰਗਤ ਆਪਾਂ ਇਹਨਾਂ ਨੂੰ ਅਰੈਸਟ ਕੀਤਾ ਹੈਗਾ ਆ ਤੇ ਇਹ ਕਾਰਵਾਈ ਹੁਣ ਅੱਗੇ ਹੋਰ ਸਖਤ ਰੂਪ ਲਊਗੀ। ਜਿਹੜੇ ਵੀ ਹੋਟਲ ਵਪਾਰੀ ਜਿਹੜੇ ਇਸ ਵਿੱਚ ਇਨਵੋਲਵ ਹੋਣਗੇ ਆਪਾਂ ਉਹਨਾਂ ਦੇ ਹੋਟਲਾਂ ਨੂੰ ਸੀਲ ਕਰਾਂਗੇ ਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਅੱਗੇ ਅਮਲ ਵਿੱਚ ਲਿਆਂਦੀ ਜਾਊਗੀ। Thank you.